ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਮੱਕੀ ਦੀਆਂ ਰੋਟੀਆਂ ਤੇ ਆਪਾਂ ਨੇ ਉਹਦੇ ਵਾਸਤੇ ਲਿਆ ਉਬਲਿਆ ਹੋਇਆ ਪਾਣੀ। ਉਬਲਿਆ ਹੋਇਆ ਪਾਣੀ ਪਾਵਾਂਗੇ ਵਿੱਚ ਨਾ, ਰੋਟੀ ਵਧੀਆ ਨਰਮ ਬਣਦੀ ਹੈ। ਤੇ ਆਪਾਂ ਇਹਨੂੰ ਖੁਰਚਣੇ ਦੇ ਨਾਲ ਰਲਾਉਂਦੇ ਹਾਂ। ਹਾਂ, ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ, ਇੱਕਦਮ ਨਹੀਂ ਬਾਹਲਾ ਪਾਉਣਾ। ਹੌਲੀ ਹੌਲੀ ਇਹਨੂੰ ਆਪਾਂ ਕਰਦੇ ਹਾਂ। ਥੋੜ੍ਹਾ ਹੋਰ ਪਾਉਂਦੇ ਹਾਂ। ਆਪਾਂ ਇਹਨੂੰ ਖੁਰਚਣੇ ਨਾਲ ਸਮਾਰ ਕੇ ਮਿਕਸ ਕਰਨਾ, ਵਧੀਆ ਰਲਾ ਲੈਣਾ ਇਹਨੂੰ। ਜੀ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ। ਬਸ ਆਪਾਂ ਇਹਨੂੰ ਬਾਹਲਾ ਪਤਲਾ ਨਹੀਂ ਕਰਨਾ, ਪਤਲਾ ਜਿਹਾ ਰੱਖਣਾ। ਆਪਾਂ ਸੁੱਕਾ ਆਟਾ ਸਾਰੇ ਵਿੱਚ ਮਿਕਸ ਕਰ ਲੈਣਾ ਇਹਦੇ। ਹਾਂਜੀ, ਹੁਣ ਆਪਣਾ ਆਟਾ ਇਹ ਹੋ ਗਿਆ ਠੀਕ, ਗੁੰਨਿਆ ਗਿਆ। ਹੁਣ ਆਪਾਂ ਇਹਨੂੰ ਇਕੱਠਾ ਕਰਦੇ ਹਾਂ ਤੇ ਗਰਮ ਹੈ ਥੋੜ੍ਹਾ ਜਿਹਾ। ਆਪਾਂ ਆਟਾ ਇਕੱਠਾ ਕਰ ਲਿਆ ਜੀ, ਦੱਬ ਲੈਣਾ ਇਹਨੂੰ ਪੂਰਾ। ਇਹ ਸਭ ਤੋਂ ਰੋਟੀ ਆਪਾਂ ਵਧੀਆ ਆਸਾਨ ਤਰੀਕੇ ਨਾਲ ਬਣਾਵਾਂਗੇ ਮੱਕੀ ਦੀ ਰੋਟੀ, ਵਧੀਆ ਮੁਲਾਇਮ ਬਣਦੀ, ਨਰਮ ਰੋਟੀ ਬਣਾਉਣੀ ਵੀ ਸੌਖੀ ਹੈ। ਹਾਂ, ਬਸ ਆਪਾਂ ਦੱਬ ਦੇਣਾ ਇਹਨੂੰ, ਦੱਬ ਕੇ ਹੁਣ ਆਪਾਂ ਆਟਾ ਇਹ ਹੋ ਗਿਆ ਤਿਆਰ ਆਪਣਾ, ਬਣਾਉਣ ਲੱਗਦੇ ਮੱਕੀ ਦੀ ਰੋਟੀ। ਆਪਾਂ ਇਹਨੂੰ ਮਸਲਾਂਗੇ ਹੌਲੀ ਹੌਲੀ। ਇਹ ਆਟਾ ਆਪਣਾ ਠੀਕ ਹੈ ਵਧੀਆ, ਬਸ ਹੁਣ ਇਹ ਠੀਕ ਆ ਜਾਊਗਾ। ਜੇ ਕਈ ਵਾਰੀ ਕਾੜਾ ਵੀ ਹੁੰਦਾ ਤਾਂ ਥੋੜ੍ਹਾ ਜਿਹਾ ਗਰਮ ਪਾਣੀ ਪਾ ਲਵੇ, ਠੀਕ ਹੋ ਜਾਂਦਾ ਹੈ। ਆਪਾਂ ਇਹਨੂੰ ਮਸਲਦੇ ਥੋੜ੍ਹਾ ਥੋੜ੍ਹਾ।
ਹਾਂਜੀ, ਆਪਾਂ ਪੇੜਾ ਬਣਾ ਲਿਆ। ਪਾਣੀ ਦਾ ਹੱਥ ਲਾ ਕੇ ਆਪਾਂ ਨੂੰ ਪੇੜਾ ਵਧਾਵਾਂਗੇ ਇਸ ਤਰ੍ਹਾਂ।
ਤੂੰ ਮੰਜੇ ਤੇ ਆ ਜਾ। ਉਹ ਲਾਡੀ, ਉਹ ਮੰਜੇ ਤੇ ਆ ਜਾ। ਉਹ ਮੰਜੇ ਤੇ ਆ ਜਾ।
ਆਪਾਂ ਨੂੰ ਇਹ ਹੱਥ ਨਾਲ ਹੀ ਵਧਾਵਾਂਗੇ।
ਮੰਜੇ ਤੇ ਖਾ ਕੇ ਭੰਨ ਦੇ, ਭੰਨ ਦੇ, ਜਮੀ ਭੰਨ ਦੇ।
ਬਸ ਹੌਲੀ ਹੌਲੀ ਆਪਾਂ ਵਧਾਉਣਾ ਇਹਨੂੰ। ਪਾਉਣਾ ਪਾਉਣਾ ਤਵੇ ਤੇ। ਇਸ ਤਰ੍ਹਾਂ ਰੋਟੀ ਬਹੁਤ ਵਧੀਆ ਬਣਦੀ ਹੈ, ਨਰਮ ਬਣੂ।
दो मिनट भैया तो रुको।
ਹਾਂਜੀ, ਇਸ ਤਰੀਕੇ ਨਾਲ ਸਾਡੇ ਬੱਚਿਆਂ ਜਿਹੜਾ ਮਤਲਬ ਵਧੀਆ ਬਣਾ ਸਕਣਗੀਆਂ। ਹਾਂਜੀ, ਆਪਾਂ ਸੇਕ ਇਹਦੇ ਰੋਟੀ ਥੱਲੇ ਤੇਜ਼ ਹੀ ਰੱਖਣਾ, ਘੱਟ ਨਹੀਂ ਰੱਖਣਾ, ਫਿਰ ਸੁੱਕ ਜਾਂਦੇ ਘੱਟ ਸੇਕ ਨਾਲ। ਦੇਖੋ, ਬਸ ਬਣੀ ਜਾਂਦੀ ਹੈ। ਆਪਾਂ ਇਹਨੂੰ ਉੱਪਰ ਹੀ ਚੋਪੜ ਦਿਆਂਗੇ। ਇਹ ਆਪਣੀ ਰੋਟੀ ਤਿਆਰ ਹੋ ਗਈ। ਆਪਾਂ ਹੋਰ ਪਾਉਂਦੇ ਹਾਂ। ਬਿੱਟੂ, ਸੇਕ ਘੱਟ ਕਰਨਾ।
ਗਰਮ ਪਾਣੀ, ਘਿਓ।
ਹਾਂਜੀ, ਆਪਾਂ ਇਹਨੂੰ ਆਰਾਮ ਨਾਲ ਥੱਲਣਾ ਹੌਲੀ ਹੌਲੀ। ਜਿੰਨਾ ਆਪਾਂ ਇਹਨੂੰ ਆਰਾਮ ਨਾਲ ਹੌਲੀ ਹੌਲੀ ਬਣਾਵਾਂਗੇ, ਉਨੀ ਜ਼ਿਆਦਾ ਵਧੀਆ ਬਣਦੀ ਹੈ। ਆਹ ਦੇਖੋ ਕਿੰਨੀ ਸੋਹਣੀ ਬਣ ਕੇ ਬਣੀ ਰੋਟੀ ਤਿਆਰ ਹੋ ਗਈ। ਹਾਂ ਹਾਂ ਜੀ, ਆਪਾਂ ਨੇ ਥੱਲਤੀ ਰੋਟੀ। ਆਹ ਦੇਖੋ ਕਿੰਨੀ ਵਧੀਆ ਬਣੀ ਰੋਟੀ। ਬਸ ਇਹਨਾਂ ਨੂੰ ਚੱਜ ਨਾਲ ਰਾੜਾਂਗੇ ਹੌਲੀ ਹੌਲੀ। ਆਪਾਂ ਇਹਨੂੰ ਉੱਪਰ ਹੀ ਰਾੜਦੇ ਹਾਂ। ਇਹ ਫੁੱਲਦੀ ਵੀ ਦੇਖੋ ਵਿੱਚ ਵਿੱਚ। ਬਸ ਆਪਾਂ ਇੱਕ ਪਾਸੇ ਚੋਪੜਨਾ ਇਹਦਾ। ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਹਾਂਜੀ, ਹੁਣ ਆਪਾਂ ਨੇ ਇਹਦੇ ਵਿੱਚ ਕੋਈ ਚੱਕਲੇ ਵੇਲਣ ਦੀ ਲੋੜ ਵੀ ਨਹੀਂ ਹੈਗੀ। ਬਸ ਅਸੀਂ ਆਪਾਂ ਹੱਥ ਨਾਲ ਬਹੁਤ ਸੌਖੇ ਤਰੀਕੇ ਨਾਲ ਬਣਾਉਂਦੇ ਹਾਂ ਰੋਟੀ। ਬਹੁਤ ਵਧੀਆ ਬਣ ਕੇ ਹੁੰਦੀ ਹੈ। ਆਹ ਦੇਖੋ, ਤੁਸੀਂ ਦੇਖ ਰਹੇ ਹੋ। ਹਾਂਜੀ, ਆਹ ਦੇਖੋ ਜੀ। ਹਾਂਜੀ, ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਸੋਹਣੀ ਲੱਗੀ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰੋ, ਫੋਲੋ ਕਰਿਓ। ਧੰਨਵਾਦ।
ਲੈ ਉਹਨੂੰ ਕਿ ਮੈਂ ਜਵਾਕਾਂ ਨੂੰ ਲੈ ਕੇ ਜਾਂਦੀ ਪਹਿਲਾਂ।
ਕੀ ਬੋਲਾਂ?
ਡੈਡੀ, ਡੈਡੀ ਨੇ ਰੱਖਿਆ ਸੀ।
ਲੋ ਵੀ, ਤਿਆਰ ਹੋ ਗਈ ਮੱਕੀ ਦੀ ਰੋਟੀ, ਕੌਲੀਆਂ 'ਚ ਪਾ ਲਿਆ ਸਾਗ। ਹਾਂ, ਚੈੱਕ ਕਰਦੇ ਨੇ। ਹੂੰ।
ਹੁਣ ਤਾਂ।